ਹਾਂਜੀ ਸਰ ਜੀ, ਇਹ ਜਿਹੜਾ ਮੁਲਜ਼ਮ ਫੜਿਆ, ਉਸ ਤੋਂ ਕੀ ਬਰਾਮਦਗੀ ਹੋਈ ਹੈ, ਜਾਣਕਾਰੀ ਸਾਂਝੀ ਕਰਿਓ।
ਜਿਸ ਤਰ੍ਹਾਂ ਪੰਜਾਬ ਸਰਕਾਰ ਵੱਲੋਂ ਇਹ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪੂਰੀ ਸਰਗਰਮੀ ਨਾਲ ਵਰਕ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਸਾਡੇ ਜ਼ਿਲ੍ਹਾ ਮੁਖੀ ਡਾਕਟਰ ਮਹਿਤਾਬ ਸਿੰਘ ਜੀ ਦੇ ਦਿਸ਼ਾ ਨਿਰਦੇਸ਼ ਅਤੇ ਸ਼੍ਰੀ ਸ਼ਾਮ ਸੁੰਦਰ ਸ਼ਰਮਾ ਜੀ, ਡੀਐਸਪੀ ਸਬ ਡਿਵੀਜ਼ਨ ਬਲਾਚੌਰ ਜੀ ਦੀ ਯੋਗ ਅਗਵਾਈ ਹੇਠ ਹਰ ਰੋਜ਼ ਨਸ਼ਿਆਂ ਅਤੇ ਹੋਰ ਮਾੜੇ ਅਨਸਰਾਂ ਦੇ ਖਿਲਾਫ ਸ਼ਿਕੰਜਾ ਕੱਸਣ ਦੇ ਲਈ ਲਗਾਤਾਰ ਪੈਟਰੋਲਿੰਗ ਅਤੇ ਗਸ਼ਤ ਜਿਹੜੀ ਆ ਉਹ ਥਾਣਾ ਸਿਟੀ ਬਲਾਚੌਰ ਦੇ ਏਰੀਆ ਵਿੱਚ ਕੀਤੀ ਜਾਂਦੀ ਹੈ, ਜਿਸ ਦੇ ਤਹਿਤ ਕੱਲ੍ਹ ਸਾਡੀ ਪੁਲਿਸ ਪਾਰਟੀ, ਜਿਸ ਦੇ ਇੰਚਾਰਜ ਐਸਆਈ ਭੂਸ਼ਣ ਲਾਲ ਜੀ ਸਮੇਤ ਪੁਲਿਸ ਪਾਰਟੀ ਅ, ਸਿਆਣਾ ਹਸਪੀਟਲ ਤੋਂ ਅੱਗੇ ਜਾ ਰਹੇ ਸੀ, ਜਿੱਥੇ ਇਹਨਾਂ ਦੀ ਨਾਲ ਸਾਹਮਣੇ ਤੋਂ ਇੱਕ ਲੜਕੇ ਨਾਲ ਬਾਈਕ ਟੱਕਰ ਹੋਈ ਤੇ ਜਿਸ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਘਬਰਾ ਕੇ ਜੋ ਹੱਥ ਫੜਿਆ ਲਿਫਾਫਾ ਸੁੱਟਿਆ। ਸ਼ੱਕ ਦੇ ਆਧਾਰ ਤੇ ਇਹਨਾਂ ਨੇ ਉਹਨੂੰ ਕਾਬੂ ਕੀਤਾ ਤੇ ਨਾਂ ਪਤਾ ਪੁੱਛਿਆ, ਜਿਸ ਨੇ ਆਪਣਾ ਨਾਂ ਜਿਹੜਾ ਹੈ ਉਹ ਹਰਦੀਪ ਸਿੰਘ ਦੀਪਾ ਪੁੱਤਰ ਗੁਰਮੀਤ ਸਿੰਘ ਵਾਸੀ ਘੁਮਾਉਰ ਦੱਸਿਆ ਸੀ। ਉਸ ਵੱਲੋਂ ਸੁੱਟੇ ਲਿਫਾਫੇ ਦੀ ਤਲਾਸ਼ੀ ਕਰਨ ਤੇ ਉਸ ਵਿੱਚੋਂ ਨਸ਼ੀਲੀਆਂ ਜਿਹੜੀਆਂ ਗੋਲੀਆਂ ਉਹ ਬਰਾਮਦ ਹੋਈਆਂ, ਜਿਨ੍ਹਾਂ ਦੀ ਕਾਊਂਟਿੰਗ ਕੀਤੀ ਤੇ ਉਹ ਸੱਤਰ ਗੋਲੀਆਂ ਹੋਈਆਂ ਸੀ।
ਕੀ ਲੱਗਦਾ ਇਸ ਦੇ ਖਿਲਾਫ ਪਹਿਲਾਂ ਵੀ ਕੋਈ ਮਾਮਲਾ ਹੈਗਾ?
ਇਸ ਦੇ ਖਿਲਾਫ ਅਸੀਂ ਆਪਣੇ ਥਾਣਾ ਦਾ ਅ, ਜਿਹੜਾ ਪਿਛਲਾ ਰਿਕਾਰਡ ਆ ਉਸ ਨੂੰ ਦੇਖਿਆ ਤੇ ਇਹਦੇ ਖਿਲਾਫ ਜਿਹੜਾ ਇੱਕ ਸੌ ਚੌਦਾਂ ਬਟਾ ਤੇਰਾਂ ਅ, ਇੱਕ ਮੁਕੱਦਮਾ ਆ, ਉਹ ਪੰਦਰਾਂ ਕੱਟ ਪਚਾਸੀ ਹੈ। ਇਸ ਤੋਂ ਪੰਜ ਕਿਲੋ ਡੋਡੇ ਚੂਰਾ ਪੋਸਤ ਪਹਿਲਾਂ ਬਰਾਮਦ ਹੋਏ ਆ ਤੇ ਰਿਕਾਰਡ ਦੇ ਮੁਤਾਬਕ ਇਸ ਨੂੰ ਜਿਹੜੀ ਆ ਉਹ ਪਹਿਲਾਂ ਵੀ ਜੱਜ ਸਾਹਿਬ ਵੱਲੋਂ ਪਨਿਸ਼ਮੈਂਟ ਦਿੱਤੀ ਗਈ ਸੀ।
ਪੰਜਾਬ ਸਰਕਾਰ ਦੀ ਗੱਲ ਕਰੀਏ, ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਤਹਿਤ ਕਈ ਜਿਹੜੇ ਨਸ਼ੇੜੀ ਨਸ਼ਾ ਛੱਡਣਾ ਚਾਹੁੰਦੇ ਹਨ, ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਵੀ ਦਾਖਲ ਕਰਵਾਇਆ ਗਿਆ ਹੈ।
ਅਸੀਂ ਆਪਦੇ ਮਾਧਿਅਮ ਰਾਹੀਂ ਵੀ ਦੱਸਦੇ ਹਾਂ ਔਰ ਵੱਖਰੇ ਜਿਹੜੇ ਆ ਉਹ ਪੰਜਾਬ ਸਰਕਾਰ ਔਰ ਅਫਸਰਾਂ ਵਾਲਾ ਦੇ ਹੁਕਮ ਨਾਲ ਜਿਹੜੇ ਆ ਅਸੀਂ ਘਰ ਘਰ, ਮਹੱਲੇ ਮਹੱਲੇ ਔਰ ਪਿੰਡ ਵਿੱਚ ਜਾ ਕੇ ਜਿਹੜੇ ਆ ਉਹ ਇਸ ਤਰ੍ਹਾਂ ਦੇ ਸੈਮੀਨਾਰ ਲਗਾਤਾਰ ਕਰ ਰਹੇ ਹਾਂ, ਜਿਨ੍ਹਾਂ ਦੇ ਰਾਹੀਂ ਅਸੀਂ ਆਮ ਪਬਲਿਕ ਨੂੰ ਇਸ ਚੀਜ਼ ਅ, ਦਾ ਬਾਰੇ ਸੂਚਿਤ ਕਰਦੇ ਹਾਂ, ਜੋ ਪੰਜਾਬ ਸਰਕਾਰ ਵੱਲੋਂ ਹੁਕਮ ਹੈ ਕਿ ਜੇ ਵੀ ਕੋਈ ਕਿਸੇ ਦਾ ਬੱਚਾ ਆ ਉਹ ਐਡਿਕਟਡ ਹੈ ਜਾਂ ਉਹ ਨਸ਼ਾ ਕਰਨ ਤੋਂ ਨਹੀਂ ਹਟਦਾ, ਉਹ ਵਾਰ-ਵਾਰ ਇਸ ਤਰ੍ਹਾਂ ਦਾ ਉਹ ਅ, ਮ, ਨਸ਼ੇ ਵਿੱਚ ਗ੍ਰਿਫਤ ਵਿੱਚ ਫਸਿਆ ਹੋਇਆ ਹੈ, ਤੇ ਸਾਡੇ ਸਹਿਯੋਗ ਨਾਲ ਸਾਨੂੰ ਦੱਸਣ, ਅਸੀਂ ਉਹਨਾਂ ਦੀ ਪੂਰੀ ਹੈਲਪ ਕਰਾਂਗੇ ਤੇ ਉਹਨਾਂ ਨੂੰ ਜਿਹੜਾ ਉਹ ਜੇ ਤਾਂ ਐਡਿਕਟਡ ਹੋਊਗਾ ਤਾਂ ਉਹਨੂੰ ਨਸ਼ਾ ਛੁਡਾਊ ਕੇਂਦਰ ਛੱਡਿਆ ਜਾਊਗਾ ਤੇ ਜਿਸ ਬਾਰੇ ਪੰਜਾਬ ਸਰਕਾਰ ਵੱਲੋਂ ਕੋਈ ਕਿਸੇ ਤਰ੍ਹਾਂ ਦਾ ਕੋਈ ਪੈਸਾ ਜਾਂ ਕੋਈ ਇਦਾਂ ਦੀ ਫੀਸ ਚਾਰਜ ਨਹੀਂ ਲਿਆ ਜਾਂਦਾ।
ਹੁਣ ਇਸ ਦਾ ਕਿੰਨੇ ਦਿਨ ਦਾ ਪੁਲਿਸ ਰਿਮਾਂਡ ਲਿਆ ਤੁਸੀਂ?
ਇਸਦਾ ਇਹਨੂੰ ਅੱਜ ਅਸੀਂ ਅਦਾਲਤ 'ਚ ਪੇਸ਼ ਕੀ- ਕਰਨਾ ਹੈ ਤੇ ਫਿਰ ਪੁਲਿਸ ਰਿਮਾਂਡ ਲੈਣ ਤੇ ਜਿਹੜੀ ਆ ਉਹ ਅਗਲੀ ਜਿਹੜੀ ਇਹਦੇ ਖਿਲਾਫ ਪੁੱਛ ਪੜਤਾਲ ਕੀਤੀ ਜਾਊਗੀ ਕਿ ਇਹਦਾ ਬੈਕ ਔਰ ਫਾਰਵਰਡ ਜਿਹੜਾ ਲਿੰਕ ਹੈ ਉਹ ਕਿੱਦਾਂ ਦੇ ਅਹ, ਲੋਕਾਂ ਦਾ ਜਾਂ ਨਿਆਣਿਆਂ ਨਾਲ ਹੈਗਾ, ਬੱਚਿਆਂ ਦੇ ਨਾਲ ਹੈ।
ਰੋਜ਼ਾਨਾ ਤੁਸੀਂ ਵੀ ਦੱਸਦੇ ਹੋ ਕਿ ਲਗਾਤਾਰ ਤੁਹਾਡੇ ਵੱਲੋਂ ਮੁਹਿੰਮ ਚਲਾਈ ਜਾਂਦੀ ਹੈ ਨਸ਼ਿਆਂ ਦੇ ਵਿਰੁੱਧ। ਕੀ ਕੋਈ ਸਮਾਜ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਕੋਈ?
ਸਮਾਜ ਨੂੰ ਇਹੀ ਮੈਸੇਜ ਆ ਕਿ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜਿਹੜਾ ਅਸੀਂ ਪਿਛਲੇ ਕੁਝ ਸਮੇਂ ਵਿੱਚ ਬੱਚਿਆਂ ਵੱਲ ਧਿਆਨ ਨਹੀਂ ਦਿੱਤਾ ਤੇ ਜਿਸ ਕਰਕੇ ਸਾਡੇ ਬੱਚੇ ਜਿਹੜੇ ਆ ਉਹ ਉਹ ਕੁਰਾਹੇ ਪੈ ਗਏ ਆ, ਜਿਨ੍ਹਾਂ ਨੂੰ ਸਹੀ ਰਾਹ ਤੇ ਲਿਆਉਣ ਲਈ ਸਾਨੂੰ ਜਿਹੜੀ ਆ ਪੁਰਜ਼ੋਰ ਮਿਹਨਤ ਕਰਨੀ ਚਾਹੀਦੀ ਹੈ ਤੇ ਆਪਣੇ ਬੱਚਿਆਂ ਦਾ ਜ਼ਿਆਦਾ ਤੋਂ ਜ਼ਿਆਦਾ ਧਿਆਨ ਰੱਖਣਾ ਚਾਹੀਦਾ।